ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। TMC ਦੇ ਸਾਂਸਦ ਮੈਂਬਰ Saket Gokhale ਨੂੰ ਹਾਈ ਕੋਰਟ ਦੇ ਵੱਲੋਂ ਵੱਡਾ ਝਟਕਾ ਲੱਗਾ, ਜਿਸ ਦੇ ਤਹਿਤ ਮਾਣਹਾਨੀ ਕੇਸ ਦੇ ਵਿੱਚ ਉਹਨਾਂ ਨੂੰ ਪੰਜਾਹ ਲੱਖ ਦਾ ਹਰਜਾਨਾ ਦੇਣ ਦੇ ਨਿਰਦੇਸ਼ ਹਾਈ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ ਨੇ। ਦੱਸਦੀ ਕਿ ਜਿਸ ਦੇ ਤਹਿਤ ਉਹ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦੀ ਪਤਨੀ ਲਕਸ਼ਮੀ ਪੁਰੀ ਨੂੰ ਪੰਜਾਹ ਲੱਖ ਰੁਪਏ ਦਾ ਹਰਜਾਨਾ ਦੇਣਗੇ। ਅਦਾਲਤ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਨੇ। ਅਦਾਲਤ ਨੇ ਕਿਹਾ ਕਿ ਮਾਫੀਨਾਮਾ ਪੱਤਰ ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ ਛਪਵਾਉਣ ਦੇ ਨਾਲ-ਨਾਲ ਹੀ ਇਸ ਨੂੰ ਸੋਸ਼ਲ ਸਾਈਟ ਐਕਸ ਤੇ ਪੋਸਟ ਕੀਤਾ ਜਾਵੇ, ਜੋ ਕਿ ਛੇ ਮਹੀਨੇ ਲਈ ਹੋਣੀ ਚਾਹੀਦੀ ਹੈ। ਦੱਸਦੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ TMC ਦੇ ਸੰਸਦ ਮੈਂਬਰ Saket Gokhale ਨੇ ਮੰਤਰੀ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਅਤੇ ਉਹਨਾਂ ਦੀ ਪਤਨੀ ਲਕਸ਼ਮੀ ਪੁਰੀ ਤੇ ਇਹ ਦੋਸ਼ ਲਗਾਏ ਸਨ ਕਿ ਉਹਨਾਂ ਨੇ ਇੱਕ ਬਲੈਕ ਮਨੀ ਦੇ ਜ਼ਰੀਏ ਸਵਿਟਜ਼ਰਲੈਂਡ ਦੇ ਵਿੱਚ ਇੱਕ ਬੰਗਲਾ ਖਰੀਦਿਆ ਹੈ, ਜਿਸ ਤੋਂ ਬਾਅਦ ਹਰ- ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦੀ ਪਤਨੀ ਲਕਸ਼ਮੀ ਪੁਰੀ ਨੇ ਉਹਨਾਂ ਦੇ ਖਿਲਾਫ ਮਾਣਹਾਨੀ ਦਾ ਜਿਹੜਾ ਮੁਕੱਦਮਾ ਉਹ ਦਰਜ ਕਰਵਾਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ Saket Gokhale ਵੱਲੋਂ ਉਹਨਾਂ ਦੀ ਇਮਾਨਦਾਰੀ ਤੇ ਅਪਮਾਨਜਨਕ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਤੇ ਪਾਈ ਗਈ ਹੈ। ਪਟੀਸ਼ਨ ਦੇ ਵਿੱਚ ਲਕਸ਼ਮੀ ਪੁਰੀ ਨੇ ਕਿਹਾ ਕਿ Saket Gokhale ਨੇ ਤੇਰਾਂ ਅਤੇ ਤੇਈ ਜੂਨ ਦੋ ਹਜ਼ਾਰ ਇੱਕੀ ਨੂੰ ਉਹਨਾਂ ਤੇ ਅਤੇ ਉਹਨਾਂ ਦੇ ਪਤੀ ਤੇ ਹਰਦੀਪ ਸਿੰਘ ਪੁਰੀ ਦੇ ਉੱਤੇ ਝੂਠੇ ਦੋਸ਼ ਲਗਾਏ ਸਨ ਕਿ ਇਹਨਾਂ ਦੇ ਵੱਲੋਂ ਬਲੈਕ ਮਨੀ ਦੇ ਨਾਲ ਸਵਿਟਜ਼ਰਲੈਂਡ ਦੇ ਵਿੱਚ ਇੱਕ ਘਰ ਖਰੀਦਿਆ, ਜੋ ਕਿ ਉਹਨਾਂ ਦੇ ਵੱਲੋਂ ਸਾਲ ਦੋ ਹਜ਼ਾਰ ਛੇ ਦੇ ਵਿੱਚ ਖਰੀਦਿਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਕੇਸ ਜਿਹੜਾ ਸੀ ਹਰਦੀਪ ਸਿੰਘ ਪੁਰੀ ਦੀ ਪਤਨੀ ਦੇ ਵੱਲੋਂ ਜਿਹੜਾ ਐਮਪੀ ਦੇ ਉੱਤੇ ਮਾਣਹਾਨੀ ਦਾ ਕੇਸ ਲਗਾਇਆ ਹੋਇਆ ਸੀ, ਤਾਂ ਇਸੀ ਮੁਕੱਦਮੇ ਤੇ ਹੁਣ ਹਾਈ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਐਮਪੀ ਹੈ, TMC ਦੇ ਐਮਪੀ ਨੇ Saket Gokhale, ਉਹ ਹਰਦੀਪ ਸਿੰਘ ਪੁਰੀ ਦੀ ਪਤਨੀ ਨੂੰ ਪੰਜਾਹ ਲੱਖ ਰੁਪਏ ਦਾ ਹਰਜਾਨਾ ਦੇਣਗੇ ਅਤੇ ਇਹ ਵੀ ਕਿਹਾ ਕਿ ਉਹ ਲਿਖਤੀ ਤੌਰ ਤੇ ਜਿਹੜੀ ਮਾਫੀ ਮੰਗਣਗੇ, ਜੋ ਕਿ ਅੰਗਰੇਜ਼ੀ ਅਖਬਾਰ ਦੇ ਵਿੱਚ ਛ- ਛਪੀ ਹੋਵੇਗੀ ਅਤੇ ਨਾਲ ਹੀ ਨਾਲ ਸੋਸ਼ਲ ਮੀਡੀਆ ਐਕਸ ਦੇ ਉੱਤੇ ਵੀ ਪੋਸਟ ਕੀਤੀ ਜਾਣੀ ਚਾਹੀਦੀ ਹੈ, ਜੋ ਕਿ ਛੇ ਮਹੀਨੇ ਲਈ ਹੋਣੀ ਚਾਹੀਦੀ ਹੈ। ਤੁਹਾਨੂੰ ਸਾਰਾ ਮਾਮਲਾ ਦੱਸ ਦਿੰਦੇ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ TMC ਦੇ ਸਾਂਸਦ ਮੈਂਬਰ Saket Gokhale ਨੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਅਤੇ ਉਹਨਾਂ ਦੀ ਪਤਨੀ ਲਕਸ਼ਮੀ ਪੁਰੀ ਤੇ ਜਿਹੜੇ ਇਲਜ਼ਾਮ ਲਗਾਏ ਸਨ ਕਿ ਉਹਨਾਂ ਨੇ ਕਾਲੇ ਧੰਦੇ ਦੇ ਨਾਲ ਸਵਿਟਜ਼ਰਲੈਂਡ ਦੇ ਵਿੱਚ ਇੱਕ ਘਰ ਖਰੀਦਿਆ ਹੈ, ਜਿਸ ਤੋਂ ਬਾਅਦ ਹਰਦੀਪ ਸਿੰਘ ਪੁਰੀ ਦੀ ਪਤਨੀ ਲਕਸ਼ਮੀ ਪੁਰੀ ਦੇ ਵੱਲੋਂ ਉਹਨਾਂ ਦੇ ਉੱਤੇ ਮਾਣਹਾਨੀ ਦਾ ਮੁਕੱਦਮਾ ਜਿਹੜਾ ਸੀ ਉਹ ਦਰਜ ਕਰਵਾਇਆ ਸੀ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਆਪਣਾ ਜਿਹੜਾ ਫੈਸਲਾ ਸੁਣਾਇਆ ਹੈ ਅਤੇ ਇਹ ਵੀ ਕਿਹਾ ਕਿ ਪੰਜਾਹ ਲੱਖ ਰੁਪਏ ਦਾ ਹਰਜਾਨਾ ਜਿਹੜੇ ਨੇ MP Saket Gokhale ਉਹ ਪਤਨੀ ਲక్ష్ਮੀ ਪੁਰੀ ਨੂੰ ਦੇਣ ਅਤੇ ਮਾਫੀ ਵੀ ਮੰਗਣ, ਅਤੇ ਜਿਹੜੀ ਮਾਫੀ ਉਹਨਾਂ ਦੇ ਵੱਲੋਂ ਮੰਗੀ ਜਾਵੇਗੀ ਉਹ ਛੇ ਮਹੀਨੇ ਤੱਕ ਸੋਸ਼ਲ ਮੀਡੀਆ ਤੇ ਹੋਣੀ ਚਾਹੀਦੀ ਹੈ। ਜਿਸ ਤੇ ਆਪਾਂ ਕਿਹਾ ਕਹਿ ਸਕਦੇ ਹਾਂ ਕਿ TMC ਦੇ ਸਾਂਸਦ ਮੈਂਬਰ Saket Gokhale ਨੂੰ ਦਿੱਲੀ ਹਾਈ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਗੋਖਲੇ ਨੇ ਆਪਣੀ ਪੋਸਟ ਦੇ ਵਿੱਚ ਸਵਿਸ ਬੈਂਕ ਖਾਤਿਆਂ ਤੇ ਵਿਦੇਸ਼ੀ ਕਾਲੇ ਧਨ ਦਾ ਜ਼ਿਕਰ ਕੀਤਾ ਸੀ ਅਤੇ ਨਾਲ ਹੀ ਕੇਂਦਰੀ ਵਿੱਤ ਮੰਤਰੀ ਨੂੰ ਟੈਗ ਕੀਤਾ ਅਤੇ ਲక్ష్ਮੀ ਪੁਰੀ ਅਤੇ ਉਹਨਾਂ ਦੇ ਪਤੀ ਦੇ ਖਿਲਾਫ ਈਡੀ ਵੱਲੋਂ ਮਨੀ ਲਾਂਡਰਿੰਗ ਜਾਂਚ ਦਾ ਕੇਸ ਚਲਾਉਣ ਦੀ ਵੀ ਗੱਲ ਆਖੀ ਗਈ ਸੀ ਐਮਪੀ ਦੇ ਵੱਲੋਂ, ਜੋ ਛੇ ਮਹੀਨੇ ਤੱਕ ਮਾਫੀਨਾਮੇ ਵਾਲੀ ਪੋਸਟ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵੱਲੋਂ ਆਪਣੇ ਜਿਹੜੇ ਆਦੇਸ਼ ਜਾਰੀ ਕੀਤੇ ਨੇ ਅਤੇ ਇਹ ਵੀ ਕਿਹਾ ਕਿ ਛੇ ਮਹੀਨੇ ਤੱਕ ਮਾਫੀਨਾਮੇ ਵਾਲੀ ਪੋਸਟ ਉਹ ਡਿਲੀਟ ਨਹੀਂ ਕਰਨਗੇ। ਛੇ ਮਹੀਨੇ ਤੱਕ ਉਹਨਾਂ ਦੀ ਜਿਹੜੀ ਮਾਫੀਨਾਮੇ ਵਾਲੀ ਪੋਸਟ ਹੈ ਸੋਸ਼ਲ ਮੀਡੀਆ ਤੇ ਉਵੇਂ ਹੀ ਰਹਿ ਰਹੇਗੀ। ਜਿਸ ਤੋਂ ਬਾਅਦ ਹੁਣ ਕਿਹਾ ਜਾ ਸਕਦਾ ਹੈ ਕਿ ਹਾਈ ਕੋਰਟ ਦੇ ਵੱਲੋਂ Saket Gokhale ਨੂੰ ਇੱਕ ਵੱਡਾ ਝਟਕਾ ਲੱਗਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਪੰਜਾਹ ਲੱਖ ਰੁਪਏ ਦਾ ਹਰਜਾਨਾ ਜਿਹੜੇ ਹਾਈ ਕੋਰਟ ਦੇ ਵੱਲੋਂ ਦੇਣ ਦਾ ਨਿਰਦੇਸ਼ ਜਾਰੀ ਕਰ ਦਿੱਤੇ ਨੇ, ਕਿਉਂਕਿ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦੀ ਪਤਨੀ ਦੇ ਵੱਲੋਂ ਮਾਣਹਾਨੀ ਦਾ ਕੇਸ ਜਿਹੜਾ ਉਹ ਕੀਤਾ ਹੋਇਆ ਸੀ, ਜਿਸ ਦਾ ਹੁਣ ਫੈਸਲਾ ਆ ਚੁੱਕਿਆ ਹੈ ਅਤੇ ਜਿਸ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿੱਥੇ ਪੈਸੇ ਤਾਂ ਹਰਜਾਨੇ ਦੇ ਤੌਰ ਤੇ ਦੇਣੇ ਹੀ ਦੇਣੇ ਨੇ, ਪਰ ਇੱਕ ਮਾਫੀਨਾਮਾ ਜਿਹੜਾ ਹੈ ਅੰਗਰੇਜ਼ੀ ਅਖਬਾਰ ਦੇ ਵਿੱਚ ਛਪਵਾਉਣ ਅਤੇ ਨਾਲ ਹੀ ਸੋਸ਼ਲ ਮੀਡੀਆ ਸਾਈਟ ਐਕਸ ਦੇ ਉੱਤੇ ਪੋਸਟ ਕੀਤਾ ਜਾਣਾ ਚਾਹੀਦਾ, ਜੋ ਕਿ ਛੇ ਮਹੀਨੇ ਲਈ ਉਵੇਂ ਹੀ ਐਕਸ ਦੇ ਉੱਤੇ ਜਾਰੀ ਰਹੇਗਾ।